ਵਿਸ਼ਵਾਸ ਵਿੱਚ ਕਿਉਂ ਪਾ ਰਹੇ ਹਾਂ? ਇਹ ਜਿਹੜੀ ਅੰਮ੍ਰਿਤ ਦੀ ਦਾਤ ਦਿੱਤੀ ਸੀ ਪਾਤਸ਼ਾਹ ਨੇ, ਇਹ ਮਨ ਦੇ ਸੁੱਖ ਵਾਸਤੇ ਦਿੱਤੀ ਸੀ। ਜਿਨ੍ਹਾਂ ਨੇ ਪ੍ਰੇਮ ਦੇ ਨਾਲ ਛਕਿਆ, ਸ਼ਰਧਾ ਦੇ ਨਾਲ ਛਕਿਆ ਅੰਮ੍ਰਿਤ, ਉਹਨਾਂ ਨੂੰ ਆਤਮਿਕ ਸ਼ਾਂਤੀ ਮਿਲੀ, ਆਤਮ ਸੁੱਖ ਮਿਲਿਆ, ਮਨ ਦਾ ਸੁੱਖ ਮਿਲਿਆ। ਤਨ ਦਾ ਸੁੱਖ ਤੇ ਸਾਡੇ ਸਾਹਮਣੇ ਆ, ਨਹੀਂ ਮਿਲਿਆ ਹੋਊਗਾ। ਬੰਦ ਬੰਦ ਕੱਟਿਆ ਜਾਣਾ ਕਿਸੇ ਬੰਦੇ ਦਾ, ਕੀ ਤਨ ਦਾ ਸੁੱਖ ਸੀ? ਨਹੀਂ, ਤਨ ਦਾ ਸੁੱਖ ਨਹੀਂ ਸੀ, ਪਰ ਮਨ ਦਾ ਸੁੱਖ ਸੀਗਾ। ਰੱਬ ਨਾਲ ਫਿਰ ਵੀ ਜੁੜਿਆ ਸੀ। ਹੱਥ ਕੱਟੇ ਜਾ ਰਹੇ ਨੇ, ਪੋਟਾ ਪੋਟਾ ਕਰਕੇ ਕੱਟਿਆ ਜਾ ਰਿਹਾ, ਟੁਕੜਾ ਟੁਕੜਾ ਕਰਕੇ ਕੱਟਿਆ ਜਾ ਰਿਹਾ ਸਰੀਰ, ਆਨੰਦ ਵਿੱਚ ਬਾਣੀ ਪੜ੍ਹ ਰਿਹਾ। ਉਹਨੂੰ ਪਤਾ ਹੀ ਨਹੀਂ ਬੀਬੇ ਸਰੀਰ ਨੂੰ ਕੱਟਦੇ ਆ। ਉਬਲਦੀ ਦੇਗ ਵਿੱਚ ਬਿਠਾਇਆ, ਮਾਸ ਢਲ ਕੇ ਪਾਸੇ ਹੋ ਗਿਆ। ਜਿੰਨਾ ਚਿਰ ਮਾਸ ਰਿਹਾ ਉਨਾ ਚਿਰ ਰੱਬ ਦੇ ਨਾਮ ਨਾਲ ਜੁੜਿਆ ਰਿਹਾ, ਹਾਏ ਵੀ ਨਹੀਂ ਕਹੀ। ਚਾਰ ਚੁਫੇਰੇ ਬੰਨ੍ਹ ਕੇ ਆਰੇ ਨਾਲ ਚੀਰ ਦਿੱਤੇ ਗਏ, ਰੱਬ ਦੇ ਨਾਲ ਫਿਰ ਵੀ ਜੁੜੇ। ਮਨ ਦਾ ਸੁੱਖ ਹੈ, ਤਨ ਦਾ ਸੁੱਖ ਨਹੀਂ ਇੱਥੇ ਹੈਗਾ। ਇਹ ਅੰਮ੍ਰਿਤ ਦੀ ਨਿਸ਼ਾਨੀ ਸੀ। ਇਸ ਅੰਮ੍ਰਿਤ ਨੂੰ ਲੱਭਦੇ ਸੀ ਦੇਵੀ ਦੇਵਤੇ, ਰਿਸ਼ੀ ਮੁਨੀ, ਪਰ ਨਹੀਂ ਮਿਲਿਆ। ਤਿੰਨਾਂ ਯੁੱਗਾਂ ਵਿੱਚ ਨਹੀਂ ਮਿਲਿਆ। ਕਲਯੁੱਗ ਵਿੱਚ ਆਣ ਕੇ ਧੰਨ ਗੁਰੂ ਗੋਬਿੰਦ ਸਿੰਘ ਨੇ ਫਿਰ ਵੰਡਿਆ, ਰੱਜ ਕੇ ਵੰਡਿਆ। ਆਪਾਂ ਵਿਚਾਰ ਕਰਦੇ ਸਾਂ, ਜਿਨ੍ਹਾਂ ਨੇ ਉਹ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਤੇ ਵਿਸ਼ਵਾਸ ਰੱਖ ਕੇ ਉਹ ਅੰਮ੍ਰਿਤ ਛਕਿਆ, ਉਹਨਾਂ ਨੂੰ ਆਤਮਾ ਦਾ ਸੁੱਖ ਮਿਲਿਆ। ਉਹ ਆਤਮਾ ਦਾ ਸੁੱਖ ਹੀ ਹੁਣ ਪੰਜ ਪਿਆਰੇ ਜਿਹੜੇ ਬਣਾਏ ਪਾਤਸ਼ਾਹ ਨੇ, ਉਹਨਾਂ ਤੋਂ ਉਸੇ ਆਤਮ ਸੁੱਖ ਨੂੰ ਦੁਬਾਰੇ ਉਹਨਾਂ ਕੋਲ ਲੈ ਰਹੇ ਆ। ਇਹ ਨਹੀਂ ਕਿ ਵੀ ਇੱਕ ਚੀਜ਼ ਦੇ ਦਿੱਤੀ ਤੇ ਬਾਕੀ ਫਿਰ ਲੈ ਲੈਣੀ, ਇੱਦਾਂ ਨਹੀਂ ਹੁੰਦੀ ਪਿਆਰਿਓ। ਉਹਨਾਂ ਨੂੰ ਦੇਤੀ, ਉਹਨਾਂ ਨੂੰ ਮਾਲਕ ਬਣਾ ਦਿੱਤਾ ਵੀ ਇਹਦੇ ਵਿੱਚ ਹੁਣ ਕੁਛ ਮੈਨੂੰ ਵੀ ਹਿੱਸਾ ਦੇ ਦਿਓ, ਤੁਸੀਂ ਇਕੱਲਾ ਨਾ ਤੁਹਾਨੂੰ ਤੁਸੀਂ ਨਾ ਸਾਂਭ ਕੇ ਬਹਿ ਜਿਓ, ਕੁਛ ਆਨੰਦ ਮੈਨੂੰ ਵੀ ਵਿੱਚੋਂ ਦੇ ਦਿਓ। ਫਿਰ ਕੀ ਉਹਨਾਂ ਕੋਲ ਘਟ ਜਾਂਦਾ ਉਹ ਆਨੰਦ? ਪੰਜਾਂ ਪਿਆਰਿਆਂ ਕੋਲ ਗੁਰੂ ਗੋਬਿੰਦ ਸਿੰਘ ਨੂੰ ਅੰਮ੍ਰਿਤ ਛਕਾਉਣਗੇ ਤੇ ਕੋਈ ਉਹ ਆਨੰਦ ਘਟ ਜੂ ਉਹਨਾਂ ਕੋਲੋਂ? ਨਹੀਂ। ਉਦਾਹਰਨ ਦੇ ਨਾਲ ਆਪਾਂ ਸਮਝ ਲਈਏ, ਇੱਕ ਦੀਵਾ ਆ, ਜਗ ਰਿਹਾ ਹੈ, ਪ੍ਰਕਾਸ਼ ਦੇ ਰਿਹਾ ਹੈ। ਉਹਦਾ ਤੁਸੀਂ ਭਾਵੇਂ ਹਜ਼ਾਰ ਭਾਵੇਂ ਲੱਖ ਦੀਵਾ ਜਗਾ ਲਓ, ਕੀ ਉਹਦਾ ਪ੍ਰਕਾਸ਼ ਘਟ ਜਾਊਗਾ? ਉਹਦੇ ਪ੍ਰਕਾਸ਼ ਨੂੰ ਕੋਈ ਫਰਕ ਨਹੀਂ ਪੈਣਾ। ਇਸ ਆਨੰਦ ਨੂੰ ਤੇ ਪਾਤਸ਼ਾਹ ਕਹਿੰਦੇ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਪ ਆਵੋ ਆਪਾਂ ਇਸ ਅੰਮ੍ਰਿਤ ਨੂੰ ਲੈਣ ਦਾ ਯਤਨ ਕਰੀਏ। ਤੇ ਇੱਕ ਹੋਰ ਕਰੀਏ, ਖਾਵੇਂ ਖਰਚੇ ਤੋੜ ਨਾ ਆਵੀ ਵੱਧ ਹੋ ਜਾਏ। ਜਿੰਨਾ ਇਸ ਆਨੰਦ ਨੂੰ ਵੰਡ ਖਰਚੀ ਜਾਵਾਂਗੇ ਇਹ ਵੱਧਦਾ ਜਾਊਗਾ, ਘਟਣਾ ਨਹੀਂ। ਤੇ ਸਮਾਂ ਤਾਂ ਜ਼ਿਆਦਾ ਹੁੰਦਾ ਹੈ, ਗੱਲ ਕਿਸੇ ਪਾਸੇ ਵੀ ਵਿਚਾਰ ਰਹੀ ਹੈ ਉਹ ਸਿਰਾਂ ਸਿਰੇ ਨਹੀਂ ਪਹੁੰਚੀ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਸਨ ਆਸਣ ਤੇ ਬੈਠ ਕੇ ਹੱਥ ਜੋੜੇ ਨੇ ਪੰਜਾਂ ਪਿਆਰਿਆਂ ਦੇ ਅੱਗੇ, ਤੁਸੀਂ ਮੇਰੇ ਗੁਰੂ ਜੇ, ਇਹ ਅੰਮ੍ਰਿਤ ਦੀ ਦਾਤ ਮੈਨੂੰ ਵੀ ਦੇ ਦਿਓ, ਇਹ ਅੰਮ੍ਰਿਤ ਦੀ ਦਾਤ ਮੈਨੂੰ ਵੀ ਦੇ ਦਿਓ। ਇਹ ਪਿਆਰੋ ਇੰਨੀ ਸਸਤੀ ਨਹੀਂ ਜਿੰਨੀ ਸਸਤੀ ਅੱਜ ਲਾਤੀ ਕਰਤੀ ਅਸੀਂ। ਅੰਮ੍ਰਿਤ ਦੀ ਦਾਤ ਇੰਨੀ ਸਸਤੀ ਨਹੀਂ ਸੀ ਜਿੰਨੀ ਅੱਜ ਅਸੀਂ ਕਰ ਦਿੱਤੀ। ਅੱਜ ਵੱਧ ਰਹੀ ਆ ਗਿਣਤੀ, ਅੱਜ ਗਿਣਤੀ ਵੱਧ ਰਹੀ। ਮੈਂ ਇੱਕ ਲੱਖ ਨੂੰ ਅੰਮ੍ਰਿਤ ਛਕਾਤਾ, ਮੈਂ ਦਸ ਲੱਖ ਨੂੰ ਅੰਮ੍ਰਿਤ ਛਕਾਤਾ, ਮੈਂ ਪੰਜਾਹ ਲੱਖ ਨੂੰ ਅੰਮ੍ਰਿਤ ਛਕਾਤਾ, ਮੈਂ ਵੀਹ ਹਜ਼ਾਰ ਨੂੰ ਪੰਜਾਹ ਹਜ਼ਾਰ ਨੂੰ ਅੰਮ੍ਰਿਤ ਛਕਾਤਾ। ਇਹ ਲਿਸਟਾਂ ਬਣ ਰਹੀਆਂ, ਸਿਰਫ ਕੇਵਲ ਰਿਸ਼ਤਾ ਲਿਸਟਾਂ ਤਿਆਰ ਹੋ ਰਹੀਆਂ ਨੇ। ਕਾਹਦੇ ਵਾਸਤੇ ਭਲਾ ਕੋਈ ਨਾਮ ਮਿਲਦਾ ਚੋਂ ਕੋਈ ਝੰਡਾ ਝੁੱਲੂ? ਹਾਂ, ਇਹ ਜ਼ਰੂਰ ਕਹਿਣਗੇ ਵੀ ਫਲਾਣਾ ਸੰਤ ਬਹੁਤ ਵੱਡੇ ਬ੍ਰਹਮ ਗਿਆਨੀ ਹੈ। ਬ੍ਰਹਮ ਗਿਆਨੀ ਤੇ ਵੀ ਨਹੀਂ ਰਹਿਣਾ, ਪੂਰਨ ਪੂਰਨ ਬ੍ਰਹਮ ਗਿਆਨੀ ਜਿਹੜਾ ਹੋਇਆ ਹੀ ਬ੍ਰਹਮ ਗਿਆਨੀ, ਉਹਦਾ ਪੂਰਨ ਕੀ, ਉਹਦਾ ਅਧੂਰਾ ਕੀ ਹੈ? ਉਹ ਤਾਂ ਹੈ ਹੀ ਬ੍ਰਹਮ ਗਿਆਨੀ, ਮਹਾਪੂਰਨ ਬ੍ਰਹਮ ਗਿਆਨੀ। ਹੱਦ ਹੋ ਗਈ, ਉਹ ਕਿਹੜੀ ਨਵੀਂ ਡਿਗਰੀ ਆਪ ਹੀ ਬਣਾ ਲਈ। ਬ੍ਰਹਮ ਗਿਆਨੀ ਦੀ ਕੀ ਕੀ ਸਿਫਤ ਕਰ ਸਕਦਾ ਕੋਈ? ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਤੇ ਰੱਬ ਆ। ਅਸੀਂ ਇੱਕ ਗੰਦ ਦੇ ਭਰੇ ਹੋਏ ਥੈਲੇ ਨੂੰ ਬ੍ਰਹਮ ਗਿਆਨੀ ਕਹੀ ਜਾਂਦੇ ਹਾਂ।
ਸਸਤਾ ਕਰਤਾ। ਕਿਉਂ ਸਸਤਾ ਕਰਤਾ? ਬਸ ਉੱਚਾ ਨਾਂ ਕਰਾਉਣਾ ਸੰਸਾਰ ਵਿੱਚ ਵੀ ਇਹਨਾਂ ਨੂੰ ਅੰਮ੍ਰਿਤ ਛਕਾਤਾ, ਫਿਰ ਲਾਲਚ ਦਿੱਤਾ ਜਾਂਦਾ, ਲਾਲਚ। ਇੱਧਰ ਤੇ ਲਾਲਚ ਦੇ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੰਜਾਂ ਪਿਆਰਿਆਂ ਨੂੰ ਹੱਥ ਜੋੜ ਕੇ ਬੁੱਕ ਕੀਤਾ ਏ, ਰੱਬ ਦੇ ਪਿਆਰਿਓ, ਗੁਰੂ ਦੇ ਪਿਆਰਿਓ, ਮੇਰੀ ਝੋਲੀ ਵਿੱਚ ਵੀ ਅੰਮ੍ਰਿਤ ਦੀ ਦਾਤ ਪਾ ਦਿਓ। ਮੰਗ ਰਹੇ ਨੇ ਹੱਥ ਜੋੜ ਕੇ। ਇੱਧਰ ਫ੍ਰੀ ਦਿੱਤੇ ਜਾ ਰਹੇ ਤੁਹਾਨੂੰ ਕਕਾਰ, ਫਿਰ ਕਿਰਪਾਨ, ਕਛਹਿਰਾ, ਕੰਘਾ, ਸਭ ਕੁਝ ਤੁਹਾਨੂੰ ਫ੍ਰੀ ਦਿੱਤਾ ਜਾਊਗਾ। ਹੱਦ ਹੋ ਗਈ। ਜਿਹੜਾ ਅੰਮ੍ਰਿਤ ਕਿਸੇ ਟਾਈਮ ਦੇਵੀ ਦੇਵਤਿਆਂ ਨੂੰ, ਪੀਰਾਂ ਫਕੀਰਾਂ, ਰਿਸ਼ੀਆਂ ਮੁਨੀਆਂ ਨੂੰ ਮਿਲਿਆ ਨਹੀਂ, ਬਹੁਤ ਮਿਹਨਤ ਕਰਨ ਦੇ ਨਾਲ ਵੀ ਨਹੀਂ ਮਿਲਿਆ, ਮੁਸ਼ੱਕਤ ਘਾਲਣ ਦੇ ਨਾਲ ਵੀ ਨਹੀਂ ਮਿਲਿਆ, ਅੱਜ ਇੰਨਾ ਫ੍ਰੀ ਹੋ ਗਿਆ ਉਹ ਅੰਮ੍ਰਿਤ ਵੀ ਆਜੋ ਤੁਹਾਨੂੰ ਸਭ ਕੁਝ ਫ੍ਰੀ ਦੇਵਾਂਗੇ। ਤੇ ਕਦਰ ਵੀ ਉਹ ਜਿੰਨੀ ਜਿੰਨੀ ਕਦਰ ਪਾਈ ਉਨੀ ਕੁ ਅੱਜ ਅੰਮ੍ਰਿਤਧਾਰੀ ਦੀ ਕਦਰ ਕਦਰ ਪਈ ਹੋਈ ਹੈ। ਅੰਮ੍ਰਿਤਧਾਰੀ ਇੱਕ ਠੇਕਿਆਂ ਤੇ ਖੜਾ ਹੈ, ਜਰਦਾ ਲਾ ਰਿਹਾ ਹੈ, ਰੋਮ ਕਟਾ ਰਿਹਾ ਹੈ, ਦਾੜੀਆਂ ਵਾਲੇ ਬੀੜੀਆਂ ਵੀ ਪੀ ਰਹੇ ਆ। ਜਿਸ ਤਮਾਕੂ ਨੂੰ ਕਿਤੇ ਢੋਈ ਨਹੀਂ, ਕਿਸੇ ਮੰਦਰ, ਕਿਸੇ ਮਸਜਿਦ, ਇੱਦਾਂ ਕਹਿ ਲਈ ਵੀ ਕਿਸੇ ਵੀ ਧਰਮ ਸਥਾਨ ਤੇ ਵਗਿਆ ਨਹੀਂ, ਜਿਸ ਤਮਾਕੂ ਨੂੰ ਉਹ ਦਾੜੀ ਵਾਲਾ ਪੀ ਰਿਹਾ ਹੈ, ਸਿੱਖ ਪੀ ਰਿਹਾ ਹੈ। ਕੀ ਇਹ ਗੁਰੂ ਦਾ ਸਿੱਖ ਰਹਿ ਗਿਆ? ਉਹਨੂੰ ਤੇ ਸਿੱਖ ਹੋਣਾ ਕਹਾਉਂਦਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਇੱਕ ਵੀਡੀਓ ਮੈਂ ਦੇਖੀ, ਦੋ ਤਿੰਨ ਦਿਨ ਹੋ ਗਏ ਆ, ਇੱਕ ਪੁਲਿਸ ਵਾਲੇ ਨੇ ਦਾੜੀ ਰੱਖੀ ਹੋਈ, ਕਿੱਡੀ ਕਿੱਡੀ ਦਾੜੀ ਪੁਲਿਸ ਵਾਲੇ ਦੀ, ਤੋਂ ਬੀੜੀਆਂ ਪੀਣ ਡਿਆ। ਕੁਝ ਆਮ ਸਧਾਰਨ ਲੋਕਾਂ ਨੇ ਕਹਿਤਾ ਵੀ ਇਹ ਕੀ ਗੱਲ, ਪੁਲਿਸ ਵਾਲਾ ਹੋ ਕੇ ਏਡੀ ਏਡੀ ਦਾੜੀ ਰੱਖੇ ਤੇ ਪੀ ਪੀੜਿਆ ਬੀੜੀ। ਉਹ ਕਹਿੰਦਾ ਤੁਹਾਡੇ ਪਿਓ ਦਾ ਕੁਛ ਲੈਂਦਾ ਮੈਂ, ਤੁਹਾਡੇ ਤੋਂ ਮੰਗਦਾ ਕੁਝ ਮੈਂ, ਤੁਸੀਂ ਕੌਣ ਹੁੰਦੇ ਮੈਨੂੰ ਟੋਕਣ ਵਾਲੇ? ਆਹ ਤੇ ਹਾਲ ਹੈ, ਆਹ ਹਾਲ ਆ ਸਿੱਖੀ ਦਾ। ਤੇ ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਇਹ ਅੰਮ੍ਰਿਤ ਦੇ ਵਿਚਾਰ ਅਜੇ ਵਿੱਚ ਹੀ ਆ।
ਇੱਥੇ ਤੱਕ ਆਪਾਂ ਸਮਾਪਤੀ ਕਰ ਦਿੰਦੇ ਹਾਂ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।